ਹਾਂਜੀ ਬਲੈਕੀ ਸਾਹਿਬ, ਬੜੇ ਚਿਰਾਂ ਬਾਅਦ ਦੇਖਿਆ ਤੁਹਾਨੂੰ, ਤੇ ਕਿਵੇਂ ਚੱਲਦੀ ਕ੍ਰਿਕਟ?
ਪੂਰੀ ਵਧੀਆ ਬਾਈ।
ਥੋੜਾ ਉੱਚੀ ਬੋਲਿਓ।
ਪੂਰੀ ਵਧੀਆ ਜੀ, ਪੂਰੀ ਵਧੀਆ।
ਤੇ ਕਲਕੱਤੇ ਵਾਲਾ ਸੀਜ਼ਨ ਕਿਵੇਂ ਰਿਹਾ?
ਪੂਰਾ ਟੌਪ, ਕਲਕੱਤਾ, ਹੈਦਰਾਬਾਦ, ਮੁੰਬਈ, ਪੂਨੇ, ਸਾਰੇ ਗੋਆ ਖੇਡ ਕੇ ਆਏ।
ਮਤਲਬ ਕਿ ਆਲ ਓਵਰ ਇੰਡੀਆ ਖੇਡ ਚੁੱਕਿਆ ਹੈ। ਕੀ ਫਰਕ ਆ ਉਧਰਲੀ ਤੇ ਇੱਧਰਲੀ ਕ੍ਰਿਕਟ ਦਾ?
ਬਹੁਤ ਉਧਰ ਨਵੀਆਂ ਬਾਲਾਂ, ਕੱਚੀਆਂ ਵਿਕਟਾਂ।
ਉਹ ਪੁਰਾਣਾ ਆਪਣੇ ਸਮੇਂ ਵਾਲੀਆਂ ਨਾ।
ਬੋਲਰ ਲਈ ਹੈਗਾ ਕੁਛ, ਇੱਥੇ ਹੈ।
ਆਪਣੇ ਟਾਈਮ ਵਾਲੀਆਂ ਆ ਗਈਆਂ ਨਾ, ਕੱਚੀਆਂ ਪਿੱਚਾਂ ਨਾ, ਵਧੀਆ ਖੁੱਲੇ ਓਵਰ ਆ।
ਹਾਂ ਹਾਂ, 16 16।
ਸਵਾਦ ਆਇਆ?
ਉੱਥੇ ਪਤਾ ਲੱਗਦਾ ਬੈਟਸਮੈਨ ਦਾ ਦੱਸ।
ਕਦੇ ਸੋਚਿਆ ਸੀ ਕਿ ਮੈਂ ਇੰਨੀ ਦੁਨੀਆ ਘੁੰਮ ਲਾਂਗਾ, ਜਹਾਜ਼ 'ਚ ਬਹਿ ਜਾਵਾਂਗਾ?
ਨਹੀਂ ਨਹੀਂ, ਕਦੇ ਨਹੀਂ ਸੋਚਿਆ।
ਜਹਾਜ਼ ਤੇ ਬੈਠਾ ਜਾਨਾ ਹੀ ਮੈਂ ਤਾਂ ਕਹਿੰਦਾ ਜਹਾਜ਼ ਤੇ ਆ ਹੈ।
ਹਾਂ ਹਾਂ। ਹਾਂਜੀ।
ਕਹਿੰਦੇ ਗੋਆ ਦੇ ਵਿੱਚ ਪੂਰਾ ਨਾਮ ਚੱਲਦਾ ਤੇਰਾ, ਸਾਊਥ ਬੀਚਾਂ ਤੇ, ਨਾਰਥ ਬੀਚਾਂ ਤੇ। ਕਹਿੰਦੇ ਉੱਥੇ ਵੀ ਜੇ ਟੂਰਨਾਮੈਂਟ ਹੁੰਦੇ, ਉੱਥੇ ਵੀ ਸਾਊਥ ਨਾਰਥ 'ਚ ਪੂਰਾ ਚੱਲਦਾ।
ਹਾਂਜੀ ਹਾਂਜੀ। ਕਿਰਪਾ ਬਾਈ।
ਤੇ ਬਲੈਕੀ, ਵਿਆਹ ਦੱਸ, ਲੋਕੀ ਕਹਿੰਦੇ ਵਿਆਹ ਕਦੋਂ ਕਰਾ ਰਿਹਾ ਹੈ?
ਵਿਆਹ ਕਰਾ ਲਾਂਗੇ।
ਦੱਸ।
ਕਰਾ ਲਾਂਗੇ, ਕਰਾ ਲਾਂਗੇ।
ਪਰ ਬਲੈਕੀ, ਇੱਕ ਇਹ ਵੀ ਗੱਲ ਦੱਸ ਦੇ, ਸਾਡੀਆਂ ਦਾੜੀਆਂ 'ਚ ਚਿੱਟੇ ਆ ਗਏ, ਤੇਰੇ ਕਿਉਂ ਨਹੀਂ ਆਏ?
ਮਿਹਨਤ ਆ ਤੇ ਬਾਕੀ ਤੇਰੇ ਡਾਈਟ ਸਹੀ ਪ੍ਰੋਪਰ ਲੈ।
ਪ੍ਰੋਪਰ ਡਾਈਟ। ਕਿੰਨੀ ਉਮਰ ਹੋ ਗਈ, ਸਹੀ ਦੱਸ ਅੱਜ?
ਮੇਰੇ 34 ਸਾਲ।
34 ਸਾਲ ਹੈ। ਇਹ ਹੈ ਜੀ ਕਾਸਕੋ ਕ੍ਰਿਕਟ ਦਾ ਨਾਗ ਬਲੈਕੀ ਪੁੱਚੋ ਬਠਿੰਡੇ ਵਾਲਾ। All the best.